ਅੰਮ੍ਰਿਤਸਰ ਦੇ ਵਿੱਚ ਨਹੀਂ ਰੁਕ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ। ਦਿਨ ਦਿਹਾੜੇ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਕਤਲ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਲਗਾਈ ਗੁਹਾਰ। ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦਿਹਾਤੀ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਵੋਟਾਂ ਦੀ ਰੰਜਿਸ਼ ਨੂੰ ਲੈ ਕੇ ਗੋਲੀਆਂ ਚਲਾਈਆਂ ਗਈਆਂ ਤੇ ਨੌਜਵਾਨ ਦਾ, ਜਿਸ ਦਾ ਨਾਮ ਗੁਰਮੀਤ ਸਿੰਘ ਦੱਸਿਆ ਜਾ ਰਿਹਾ ਹੈ, ਤਾਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਪੀੜਤ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਤੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਉਹ ਸੁਣਦੇ ਹਾਂ।
ਮੇਰਾ ਨਾਮ ਅਮਨਦੀਪ ਸਿੰਘ।
ਕਿਹੜਾ ਪਿੰਡ ਹੈ ਇਹ?
ਬੋਪਾਰਾਏ ਕਲਾਂ।
ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਮੇਰੇ ਨਾਲ ਦੇ ਦੀ ਆਪਣਾ ਮਾਸਟਰ ਨਾਲ ਗੋਲੀ ਮਾਰ ਕੇ ਡੈਥ ਕਰਤੀ ਪਰਸੋਂ ਬੀਤੀ ਰਾਤ 23 ਤਰੀਕ ਨੂੰ। ਮੈਨੂੰ ਨਹੀਂ ਪਤਾ, ਮੈਂ ਸੁੱਤਾ ਹਾਂ ਘਰੇ ਤੇ ਬਾਹਰ ਰੌਲਾ ਪਿਆ ਵਾ। ਮੰਮੀ ਉਹਨਾਂ ਮੈਨੂੰ ਉਠਾ ਕੇ ਖੜਿਆ ਵਾ ਵੀ ਬਾਹਰ ਕੋਈ ਗੱਲ ਹੋ, ਰੌਲਾ ਪੈਣ ਦਿਆ ਵਾ। ਜਦੋਂ ਅਸੀਂ ਗਏ, ਮੌਕੇ 'ਤੇ ਪਹੁੰਚੇ ਹਾਂ ਤੇ ਜਦੋਂ ਹਜੇ ਮੈਂ ਜਾਣ ਦਿਆਂ ਵਾਂ, ਇਹਦੀ ਤੂੰ ਤੂੰ ਮੈਂ ਮੈਂ ਉਹਨਾਂ ਨਾਲ ਹੋਣ ਡਈ ਸੀ ਪਹਿਲਾਂ ਕਿਤੇ, ਤੇ ਜਦੋਂ ਮੈਂ ਪਹੁੰਚਾ ਉਹਨਾਂ ਪੈਂਦਿਆਂ ਹੀ ਇਹਦੇ ਫੈਰ ਮਾਰਤਾ 12 ਬੋਰ ਦਾ ਰਾਜੂ ਮਾਸਟਰ ਨੇ। ਜਦੋਂ ਮੈਂ ਇਹਦੇ ਲਾਗੇ ਪਹੁੰਚਿਆ ਵਾਂ ਤੇ ਇਹ ਥੱਲੇ ਡਿੱਗ ਗਿਆ ਵਾ। ਮੈਨੂੰ ਜਾ ਕੇ ਚੁੱਕਿਆ, ਗੁਰਮੀਤ ਕੀ ਗੱਲ ਵਾ, ਠੀਕ ਆ? ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ। ਜਦੋਂ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ, ਮੈਂ ਫਿਰ ਉਹਨਾਂ ਵੱਲ ਨੂੰ ਹੋਇਆ ਵਾਂ ਕਿ ਭਰਾ ਹੀ। ਜਦੋਂ ਮੈਂ ਉਹਨਾਂ ਵੱਲ ਨੂੰ ਹੋਇਆ ਤੇ ਉਹਨਾਂ ਦੇ ਵਿੱਚੋਂ ਕੁਲਵੰਤ ਸਿੰਘ ਨੇ ਆਖਿਆ ਹੁਣ ਇਹਨੂੰ ਵੀ ਮਾਰ ਦਿਓ, ਇਹ ਵੀ ਨਾ ਜਾਵੇ। ਫਿਰ ਉਹਨਾਂ ਮੇਰੇ ਵੀ ਉਦੋਂ ਨਾ ਵੀ ਸੱਟਾਂ ਸੁੱਟਾਂ ਲਾਈਆਂ ਕਾਫੀ, ਵੀ ਸਲੱਗਰ ਸੁਲਗਰ ਮਾਰੇ। ਇੱਕ ਆਪਣਾ ਸਿਮਰਜੀਤ ਸਿੰਘ ਸੀ ਤੇ ਤਰਵਨਪ੍ਰੀਤ ਸਿੰਘ, ਇਹ ਚਾਰ ਜਾਣੇ ਸੀ।
ਤੇ ਕਿੰਨੇ ਜੀ ਡੈਥ ਹੋਈ, ਉਹਨਾਂ ਦਾ ਨਾਮ ਕੀ ਸੀ?
ਉਹਦਾ ਨਾਂ ਗੁਰਮੀਤ ਸਿੰਘ ਸੀ।
ਕਿੰਨੇ ਲੋਕ ਆ ਜਿਹੜੇ ਹਮਲਾ ਕਰਨ ਆਏ ਸੀ?
ਉਹ ਚਾਰ ਕੁ ਜਾਣੇ ਸੀ ਉਹ।
ਤੇ ਕਿੰਨੀ ਗੋਲੀ ਚੱਲੀਆਂ, ਕਿੰਨੀਆਂ?
ਗੋਲੀਆਂ ਉਹਨਾਂ ਤਿੰਨ ਚਾਰ ਫਾਇਰ ਮਾਰੇ ਉਹਨਾਂ ਤੇ। ਪਹਿਲਾਂ ਵੀ ਪਤਾ ਨਹੀਂ ਕੋਈ ਫਾਇਰ ਫੂਰ ਕਹਿੰਦੇ ਵੀ ਮੈਂ ਸੁਣਨ ਚ ਆਉਂਦਾ ਵੀ ਫਾਇਰ ਫੂਰ ਕਰਦੇ ਰਹੇ ਵਾ, ਉਹ ਤਿਆਰੀ 'ਚ ਬੈਠੇ ਸੀ।
ਕੋਈ ਸੀਸੀਟੀਵੀ, ਕੋਈ ਵੀਡੀਓ?
ਨਹੀਂ, ਉੱਥੇ ਹੈ ਨਹੀਂ ਕੋਈ ਜਿੱਥੇ ਗੱਲਬਾਤ ਹੋਈ ਆ।
ਮੌਕੇ ਤੇ ਪੁਲਿਸ ਆਈ ਹੈ ਫਿਰ?
ਪੁਲਿਸ ਉਹ ਤੋਂ ਬਾਅਦ ਆਈ ਜਦੋਂ ਆਪਾਂ ਹਸਪੀਟਲ ਲੈ ਗਏ ਨਾਲ ਦੇ ਨੂੰ। ਹਸਪੀਟਲ ਅਮਨਦੀਪ ਉਹਨਾਂ ਉੱਥੇ ਜਾ ਕੇ ਉਹਨਾਂ ਪੈਂਦਿਆਂ ਕਹਿ ਤਾ ਵੀ ਨਹੀਂ, ਵੀ ਡੈਥ ਹੋ ਚੁੱਕੀ ਆ।
ਕਿੰਨੇ ਜਣਿਆਂ ਦਾ ਪਰਚਾ ਹੋਇਆ?
ਹੁਣ ਪਰਚਾ ਚੌਹਾਂ ਜਣਿਆਂ ਤੋਂ ਹੋਇਆ ਵਾ।
ਤੇ ਕਿਸੇ ਨੂੰ ਅਰੈਸਟ ਵੀ ਕੀਤਾ ਹਾਲੇ ਤੱਕ ਨਹੀਂ?
ਹਾਂਜੀ, ਇੱਕ ਜਣੇ ਨੂੰ ਕੀਤਾ, ਕੁਲਵੰਤ ਸਿੰਘ ਨੂੰ, ਤੇ ਬਾਕੀ ਜਿਹੜੇ ਤਿੰਨ ਉਹ ਫਰਾਰ ਵਾ।
ਹਾਂਜੀ।
ਉਧਰ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਦੇਖੋ ਜੀ, ਮਿਤੀ 23/24 ਦੀ ਦਰਮਿਆਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਵਿਅਕਤੀ ਆ, ਵਾਸੀ ਬੋਪਾਰਾਏ ਕਲਾਂ, ਉਹਨੂੰ 12 ਬੋਰ ਦੇ ਛਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਆ। ਫਿਰ ਅਸੀਂ ਮੌਕਾ ਪਰ ਜਾ ਕੇ ਤੇ ਉਹਨਾਂ ਦੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਵਾ। ਮੁਕੱਦਮਾ ਨੰਬਰ 258/24, 302, 148 49 IPC ਤੇ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ, ਸਤਬੀਰ ਸਿੰਘ, ਤਨਮਨਜੀਤ ਸਿੰਘ, ਸਿਮਰਨਜੀਤ ਸਿੰਘ ਤੇ ਕੁਲਵੰਤ ਸਿੰਘ ਦੇ ਖਿਲਾਫ। ਉਹਨਾਂ ਵਿੱਚੋਂ ਕੁਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਝਗੜਾ ਕਿਸ ਗੱਲ ਤੋਂ ਹੋਇਆ ਜੀ?
ਇਹਨਾਂ ਦਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ, ਉਸੇ ਨੂੰ ਲੈ ਕੇ ਇਹ ਝਗੜਾ ਹੋਇਆ ਜੀ।
ਸਰ, ਮਰਨ ਵਾਲੇ ਦੀ ਉਮਰ ਕਿੰਨੀ ਕੁ ਹੈ ਜੀ?
30 32 ਸਾਲ ਦੇ ਕਰੀਬ ਹੈਗੀ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ ਜੀ?
ਦੋ ਇੱਕ ਫਾਇਰ ਵੱਜਾ ਜੀ ਉਹਨੂੰ 12 ਬੋਰ ਦਾ, ਸ਼ਰੇ ਲੱਗੇ ਨੇ ਕੋਈ 28 29 ਸ਼ਰੇ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ।
ਹਥਿਆਰ ਬਰਾਮਦ ਹੋ ਗਏ ਆ ਜੀ?
ਹਾਂਜੀ, ਰਾਈਫਲ ਬਰਾਮਦ ਕਰ ਲਈ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।